ਡਾਕਟਰ ਕਿੱਥੇ ਆ ਗਿਆ?
ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਭ ਵਧੀਆ ਹੋਵੋਗੇ। ਅੱਜ ਤੁਹਾਨੂੰ ਆਪਾਂ ਐਸੇ ਫਾਰਮਰ ਨਾਲ, ਕਿਸਾਨ ਵੀਰ ਨਾਲ ਮਿਲਾਉਣ ਜਾ ਰਹੇ ਹਾਂ। ਬਾਈ ਦੇ ਪਸ਼ੂ ਰਿਪੀਟ ਚੱਲ ਰਹੇ ਸੀਗੇ, ਰਹਿ ਨਹੀਂ ਰਹੇ ਸੀਗੇ। ਟੋਟਲ ਬਾਈ ਦੇ ਸੱਤ ਪਸ਼ੂ ਜਿਹੜੇ ਆਪਣੇ ਕੋਲੇ, ਆਪਾਂ ਜਿਨ੍ਹਾਂ ਦੇ ਕੁਝ ਦੇ ਦਵਾਈ ਕੀਤੀ, ਕੁਝ ਦੇ ਆਪਾਂ ਨਾਰਮਲ ਟੀਕਾ ਭਰਿਆ ਹੈ ਨਾ। ਅਤੇ ਰਿਪੀਟਿੰਗ ਦਾ ਕਾਰਨ ਬਹੁਤ ਕਾਰਨ ਬਣ ਜਾਂਦੇ ਆ, ਫੀਡ ਸਪਲੀਮੈਂਟ ਹੋ ਗਿਆ, ਹੋਰ ਕਈ ਬਹੁਤ ਕਾਰਨ ਬਣ ਜਾਂਦੇ ਆ ਜੀ। ਉਸ 'ਤੇ ਆਪਾਂ ਡਿਟੇਲ ਅਲੱਗ ਤੋਂ ਵੀਡੀਓ ਬਣਾਵਾਂਗੇ। ਅੱਜ ਆਪਾਂ ਇਸੇ ਬਾਰੇ ਗੱਲ ਕਰਦੇ ਹਾਂ ਜੀ ਅਤੇ ਕਰਾਉਂਦੇ ਹਾਂ ਤੁਹਾਡੀ ਕਿਸਾਨ ਵੀਰ ਨਾਲ ਗੱਲ ਜੀ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਤੇ ਕਿੰਨੇ ਪਸ਼ੂ ਸੀ ਆਪਣੇ ਵੀਰੇ ਵੇ ਜੀ?
ਬਈ ਆਪਣੇ ਸੱਤ ਸੀਗੇ ਵੀਰੇ।
ਸੱਤ ਵੀਰੇ ਵੇ ਸੀ। ਸੱਤਾਂ ਚੋਂ ਮੰਨ ਲਾ ਆਪਾਂ ਕਿੰਨੇ ਗੱਭ ਨਿਕਲੇ ਹੁਣ?
ਤਿੰਨ ਗੱਭ ਨਿਕਲੇ।
ਤਿੰਨ ਆਪਾਂ ਚੈੱਕ ਪਾਸ ਹੋ ਗਏ ਅਤੇ ਦੋਵਾਂ ਦੇ ਟੀਕਾ ਭਰਿਆ ਵਾ ਮੰਨ ਲਓ ਵੀ ਉਹ।
ਹਾਂਜੀ ਹਾਂਜੀ। ਦੋਵਾਂ ਨੇ ਟੀਕਾ ਭਰਿਆ ਬਈ, ਉਹ ਵੀ ਮਤਲਬ ਕਲੀਅਰ ਹੀ ਆ, ਉਹਨਾਂ ਨੇ ਕੋਈ ਹਰਕਤ ਨਹੀਂ ਕੀਤੀ, ਔਰ ਦੋ ਦੋ ਮਹੀਨੇ ਹੋਣ ਵਾਲੇ ਆ ਤੇ ਹੋਰ ਦੋਹਾਂ ਨੂੰ ਚੈੱਕ ਹੋ ਜਾਣ।
ਠੀਕ ਹੈ, ਵੀ ਗੱਭ ਆ। ਅਤੇ ਦੋ ਦੋ ਜਿਹੜੇ ਰਹਿੰਦੇ ਉਹਨਾਂ ਦੇ ਆਪਾਂ ਦਵਾਈ ਭਰਤੀ ਹੈ।
ਉਹ ਹਾਂ, ਦਵਾਈ ਕੀਤੀ ਉਹਨਾਂ ਦੀ।
ਅਤੇ ਸਾਰੇ ਟੀਕਿਆਂ ਦੇ ਮੰਨ ਲਓ ਦਵਾਈ ਕਰਕੇ ਕੁਛ ਦੇ ਅਤੇ ਸਾਰੇ ਪਸ਼ੂ ਮੰਨ ਲਓ ਪਹਿਲੇ ਟੀਕੇ 'ਤੇ ਰਹਿ ਗਏ ਆ।
ਨਹੀਂ ਨਹੀਂ, ਪਹਿਲੇ ਤੇ ਪਹਿਲੇ ਤੇ ਹਾਂਜੀ, ਪਹਿਲੇ ਤਾਂ ਰਹੇ ਸਾਰੇ।
ਪਹਿਲੇ ਪਹਿਲੇ ਟੀਕੇ ਸਾਰੇ ਪਸ਼ੂ ਜਿਹੜੇ ਆ ਪਹਿਲੇ ਪਹਿਲੇ ਟੀਕੇ 'ਤੇ ਰਹਿ ਗਏ ਆ।
ਹਾਂਜੀ ਹਾਂਜੀ।
ਸੋ ਵੀਰੋ, ਇਹ ਬਾਈ ਦੇ ਸੀਗੇ ਵੀਰੇ ਕੇਸ ਸੀਗੇ ਮੰਨ ਲਓ, ਅਤੇ ਜਿਨ੍ਹਾਂ ਦੀ ਦਵਾਈ ਕਰਕੇ ਆਪਾਂ ਕਈਆਂ ਦੀ ਦਵਾਈ ਕੀਤੀ, ਕਈਆਂ ਨਾਰਮਲ ਭਰਿਆ ਟੀਕਾ, ਅਤੇ ਸਾਰੇ ਪਸ਼ੂ ਪਹਿਲੇ ਪਹਿਲੇ ਟੀਕੇ 'ਤੇ ਰਹਿ ਗਏ ਆ।
ਹੂੰ।
ਸੋ ਮਿਲਦੇ ਆ ਅਗਲੀ ਵੀਡੀਓ 'ਚ।